ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜਾ ਤਲਵਾੜਾ ਸੋਲਾਂ ਤਾੜੀ ਹੈ, ਉਹ ਕਿਵੇਂ ਵਜਾਉਣਾ ਹੈ, ਧਾਰਨਾ ਨਾਲ ਕਿਵੇਂ ਵੱਜੂਗਾ, ਅੱਜ ਆਪਾਂ ਤੁਹਾਨੂੰ ਵਜਾ ਕੇ ਦਿਖਾਉਣਾ ਹੈਗਾ। ਇਹ ਆਪਣੇ ਰਾਜਾ ਹੈਗਾ ਰਾਜਨ ਸਿੰਘ, ਇਹ ਧਾਰਨਾ ਪੜ੍ਹਨਗੇ ਤੇ ਮੈਂ ਵਜਾਊਂਗਾ ਤਲਵਾੜਾ ਸੋਲਾਂ ਤਾੜੀ। ਤੇ ਹੁਣ ਆਪਾਂ ਉਸ ਤੋਂ ਬਾਅਦ ਜਿਵੇਂ ਇਹਦੀ ਮਾਤਰਾ ਕਿਵੇਂ ਵਜਾਉਣੀ ਹੈ, ਫਿਰ ਦੱਸਾਂਗਾ ਬਾਅਦ ਚ ਵੀਡੀਓ ਵਿੱਚ। ਪਹਿਲਾਂ ਆਪਾਂ ਤਲਵਾੜਾ ਧਾਰਨਾ ਵੇਖੀਏ ਕਿਵੇਂ ਵਿੱਚ ਵਜਾਉਣਾ ਹੈਗਾ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। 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 ਸਤਿਗੁਰ ਤਾਂ ਪਾਇਆ ਸਹਿਜ ਛੇਤੀ, ਸਨ ਵਜੀਆਂ ਵਧਾਈਆਂ। ਸਤਿਗੁਰ ਤਾਂ ਪਾਇਆ ਸਹਿਜ ਛੇਤੀ, ਸਨ ਵਜੀਆਂ ਵਧਾਈਆਂ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਨਾ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸ਼ੋਰਟ ਵੀਡੀਓ ਵੇਖੀ ਸੀ, ਜਿਸ ਵਿੱਚ ਦੱਸਿਆ ਗਿਆ ਸੀਗਾ ਕਿ ਤਲਵਾੜੇ ਦੀ ਮਾਤਰਾ ਕਿਵੇਂ ਵਜਾਉਣੀ ਹੈ, ਤਲਵਾੜੇ ਦੀ ਚਕਾਈ ਕਿਵੇਂ ਹੈ। ਇੱਕ ਇੱਕ ਚਕਾਈ ਬਿਲਕੁਲ ਸੌਖੀ ਚਕਾਈ, ਜਮਾਂ ਸੌਖੀ ਸੌਖੀ ਚਕਾਈ ਹੈ, ਕੋਈ ਔਖੀ ਨਹੀਂ ਹੈ। ਉਵੇਂ ਤਾਂ ਚਕਾਈਆਂ ਬਹੁਤ ਹੈਗੀਆਂ, ਸੱਤ ਅੱਠ ਹੱਥ ਹੈ ਚਕਾਈ ਦੇ। ਅੱਜ ਤੁਹਾਨੂੰ ਦੱਸਣਾ ਜਿਹੜੀ ਸਭ ਤੋਂ ਸੌਖੀ ਚਕਾਈ ਕਿਹੜੀ ਹੈਗੀ ਹੈ, ਤੁਹਾਨੂੰ ਦੱਸਣਾ ਹੈਗਾ ਵੀ ਧਾਰਨਾ ਕੋਈ ਵੀ ਹੋਵੇ, ਉਸ ਉਸ ਵਿੱਚ ਹਰ ਹਰ ਇੱਕ ਥਾਂ ਤੇ ਚਕਾਈ ਆਪਾਂ ਚੱਕ ਸਕਦੇ। ਢੋਲਕੀ ਦਾ ਤੋੜਾ, ਜਿਹਨੂੰ ਤੋੜਾ ਬੋਲਦੇ ਆ, ਤੋੜਾ ਪੈ ਕੇ ਚੱਕੋ ਤੁਸੀਂ। ਜਿਵੇਂ ਹੁਣ ਆਪਾਂ ਧਾਰਨਾ ਪੜ੍ਹਨੀ ਹੈ, ਆਨੰਦ ਪਿਆ ਮੇਰੀ ਮਾਏ, ਸ਼ੁਰੂ ਉਵੇਂ ਕਰਨੀ ਆ। ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਹੈਗੀ ਚਕਾਈ, ਸਭ ਤੋਂ ਸੌਖੀ ਚਕਾਈ ਹੈਗੀ ਆ। ਇਹਦੀਆਂ ਮਾਤਰਾ ਹੈਗੀਆਂ, ਜਿਵੇਂ ਹੁਣ ਸ਼ੁਰੂ ਚ ਕਰਨਾ ਆਪਾਂ ਦੋ ਹੱਥ ਇਕੱਠੇ ਮਾਰਨੇ ਆ, ਆਨੰਦ ਪਿਆ ਮੇਰੀ ਮਾਏ, ਇਹ ਤਿੰਨ ਹੋ ਗਏ, ਸਤਿਗੁਰੂ, ਇਹ ਹੋ ਗਏ ਚਾਰ, ਪੰਜ। ਸ਼ੁਰੂ ਚ ਦੋ ਹੱਥ ਮਾਰਨੇ ਆ, ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਇਹ ਪੂਰੀ ਧਾਰਨਾ ਦੀ ਚੁਕਾਈ ਹੋ ਗਈ, ਜਿਵੇਂ ਸ਼ੁਰੂ 'ਚ ਵਜਾਉਣੀ ਹੈਗੀ ਆ। ਫਿਰ ਆ ਗਿਆ ਉਹਦਾ ਅੰਤਰਾ ਆ ਗਿਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਇਹ ਅੰਤਰਾ ਆ ਗਿਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਤਲਵਾੜੇ ਦਾ ਪਹਿਲਾ ਹੱਥ ਹੈ। ਇਹ ਹੈਗਾ ਤਲਵਾੜਾ ਚੁਕਾਈ, ਸ਼ੁਰੂ ਤੋਂ ਲੈ ਕੇ ਜੋ ਧਾਨਾ ਤੋੜਨ ਤੋਂ ਬਾਅਦ ਤੱਕ ਚੁਕਾਈ ਹੈਗੀ ਹੈ। ਉਸ ਤੋਂ ਬਾਅਦ ਹੱਥ ਹੋਰ ਵੀ ਹੈਗੇ ਆ। ਇਹ ਹੁਣ ਇਹ ਹੋ ਗਿਆ ਅਠਤਾਲੀ ਹੋ ਗਿਆ। ਜਿਹੜਾ ਸੋਲਾਂ ਤਾਲੀ ਤਲਵਾੜਾ ਉਹ ਥੋੜ੍ਹਾ ਲੰਮਾ ਵੱਜਦਾ ਹੈਗਾ, ਉਹਦੇ ਵਾਸਤੇ ਥੋੜ੍ਹੀ ਮਿਹਨਤ ਜ਼ਿਆਦਾ ਚਾਹੀਦੀ ਹੈਗੀ ਆ। ਉਹਦੇ ਵਾਸਤੇ ਬੇਸ ਥੋੜ੍ਹਾ ਖੁੱਲ੍ਹਾ ਵੱਜੇਗਾ, ਉਹ ਹੋ ਗਿਆ ਸੋਲਾਂ ਤਾਲੀ। ਇਹ ਹੋ ਗਿਆ ਅੱਠ ਤਾਲੀ, ਇਹਨੂੰ ਅੱਠ ਤਾਲੀ ਬੋਲਦੇ ਹੈਗੇ ਆ। ਤਿੰਨ ਇੱਧਰ ਵੱਜਦੇ ਆ, ਪੰਜ ਇੱਧਰ ਵੱਜਦੇ ਹੈਗੇ ਆ। ਇਹਦੀਆਂ ਅੱਠ ਮਾਤਰਾ ਹੋ ਗਈਆਂ। ਇਹ ਚੁਕਾਈ ਸਭ ਤੋਂ ਸੌਖੀ ਹੈਗੀ ਇਹਦੀ, ਇਹ ਸਭ ਤੋਂ ਸੌਖਾ ਤਲਵਾੜਾ ਵਜਾਉਣਾ ਹੈਗਾ। ਤੇ ਤਲਵਾੜਾ ਵੱਡਾ ਖੁੱਲ੍ਹਿਆ ਹੱਥ ਵਾਲਾ ਹੈਗਾ, ਉਹਦੇ ਬਾਅਦ ਥੋੜ੍ਹੀ ਮਿਹਨਤ ਆਪਾਂ ਨੂੰ ਬਾਹਲੀ ਚਾਹੀਦੀ ਹੈਗੀ ਆ। ਉਹ ਤੁਹਾਨੂੰ ਵਜਾ ਕੇ ਵਿਖਾਉਣਾ ਕਿਵੇਂ ਵੱਜਦਾ ਹੈਗਾ ਖੁੱਲ੍ਹੇ ਹੱਥ ਵਾਲਾ ਤਲਵਾੜਾ। ਦੇਖੋ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਆਨੰਦ ਪਿਆ ਮੇਰੀ ਮਾਏ, ਸਤਿਗੁਰੂ। ਇਹ ਤਲਵਾੜਾ ਖੁੱਲ੍ਹਾ ਹੈਗਾ, ਇਹਦੇ ਵਾਸਤੇ ਥੋੜ੍ਹੀ ਮਿਹਨਤ ਬਾਹਲੀ ਚਾਹੀਦੀ ਹੈਗੀ ਆ। ਸੋਲਾਂ ਇਹ ਸੋਲਾਂ ਇਹਦੀ ਇਹਦੀ ਮਾਤਰਾ ਸੋਲਾਂ ਹੈਗੀਆਂ। ਇਹਦੇ ਵਾਸਤੇ ਜਦੋਂ ਪਹਿਲਾਂ ਚਾਰ ਸਿੱਖੋ, ਤੋਂ ਬਾਅਦ ਸੋਲਾਂ ਸੋਲਾਂ ਮਾਤਰਾ ਸ਼ੁਰੂ ਹੋ ਜਾਂਦੀ ਆ। ਸ਼ੁਰੂਆਤ ਵਾਲੇ ਜਿਹੜੇ ਤਲਵਾੜਾ ਉਹ ਹੈਗਾ, ਉਹਨੂੰ ਆਪਾਂ ਚੌਕੜ ਤੋਂ ਵੀ ਤਲਵਾੜਾ ਚੱਕ ਸਕਦੇ ਹਾਂ। ਉਹ ਕਿਵੇਂ ਚੱਕਣਾ ਦੱਸਦਾ ਤੁਹਾਨੂੰ ਮੈਂ। ਜਿਵੇਂ ਤਾਨਾ ਪੜ੍ਹਦੀ ਆ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਚੌਕੜ ਆ ਗਈ ਹੈਗੀ ਹੈ, ਚੌਕੜ ਦਾ ਲਹਿਰੀਆ ਬਣ ਜਾਂਦਾ ਹੈਗਾ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਹੈਗੀ ਆ, ਇਹਤੇ ਇੱਕ ਬੇਸ ਵੱਜਦਾ ਹੈਗਾ, ਆਪਾਂ ਦੋ ਵੀ ਮਾਰ ਸਕਦੇ ਹਾਂ ਆਪਣੇ ਆਪਣੇ ਸੁਰ ਅਨੁਸਾਰ। ਇਹ ਚੌਕੜ ਤੋਂ ਤਲਵਾੜਾ ਬਣ ਜਾਂਦਾ ਹੈਗਾ, ਥੋੜ੍ਹਾ ਤੇਜ਼ ਕਰਨਾ ਪੈਂਦਾ। ਇਹ 'ਚ ਵੀ ਤਲਵਾੜੀ ਤਾਨਾ ਪੜ੍ਹ ਸਕਦੇ ਹਾਂ ਆਪਾਂ। ਅਤੇ ਫਿਰ ਉਹ ਤੋਂ ਬਾਅਦ ਲਹਿਰੀਆ ਆ ਗਿਆ। ਜਿਹੜਾ ਜਿਹੜਾ ਲਹਿਰੀਆ ਹੈਗਾ ਉਹ ਵੀ ਤਲਵਾੜੇ 'ਚੋਂ ਜਿਹੜੀ ਡੂੰਘੀ ਕਿਵੇਂ ਮਾਰਨੀ ਹੈਗੀ ਆ। ਸਭ ਤੋਂ ਪਹਿਲਾਂ ਮੇਨ ਮੇਨ ਹੱਥ ਹੁੰਦਾ ਡੁੱਗੀ ਦਾ, ਡੁੱਗੀ ਸਿੱਖਣੀ ਬਹੁਤ ਜ਼ਰੂਰੀ ਹੈਗੀ ਆ। ਦੇਖੋ ਐਵੇਂ ਕਰਕੇ ਜਿਹੜੀ ਇਹ ਡੁੱਗੀ ਹੈਗੀ ਹੈ, ਇਹਦੇ ਵਾਸਤੇ ਕੀ ਕਰਨਾ ਆਪਾਂ, ਇੱਥੋਂ ਸ਼ੁਰੂ ਕਰਨਾ। ਇਹ ਐਸਾ ਹੱਥ ਨੂੰ ਆਪਣੇ ਵੱਲ ਖਿੱਚਣਾ ਕਰਕੇ, ਹੱਥ ਖਿੱਚ ਕੇ ਚੱਕਣਾ ਕਰਕੇ ਇਹਨੂੰ ਥੋੜ੍ਹਾ ਜਿਹਾ ਮਿਹਨਤ ਲੱਗੂਗਾ, ਇੱਕ ਦੋ ਵਾਰੀ ਵਜਾਊਂਗਾ ਸੈੱਟ ਹੋ ਜਾਊਗਾ। ਹੋ ਸਕਦਾ ਥੋੜ੍ਹਾ ਥੋੜ੍ਹਾ ਜਿਹਾ ਛਾਲਾ ਬਣ ਜਾਣਾ। ਇਹ ਡੁੱਗੀ ਸਭ ਤੋਂ ਜ਼ਿਆਦਾ ਮੇਨ ਮੇਨ ਮਕਸਦ ਡੁੱਗੀ ਹੁੰਦਾ ਤਲਵਾੜੇ ਵਿੱਚ। ਫਿਰ ਇਹ ਇਹ ਹੁਣ ਇੱਧਰੋਂ ਕੇ ਜਿਹੜਾ ਤਲਵਾੜਾ ਵਾਲਾ ਤਲਵਾੜਾ ਬੈਠਵਾਂ ਤਲਵਾੜਾ ਆ ਗਿਆ। ਇਹ ਹੈਗਾ ਬੈਠਵਾਂ ਤਲਵਾੜਾ। ਇਹਦੇ ਵਾਸਤੇ ਆਪਾਂ ਨੂੰ ਥੋੜ੍ਹੀ ਜ਼ਿਆਦਾ ਮਿਹਨਤ ਕਰਨੀ ਪਊਗੀ, ਥੋੜ੍ਹੀ ਹੱਥ ਦੀ ਸਫਾਈ ਚਾਹੀਦੀ ਹੈਗੀ ਆ। ਹੌਲੀ ਹੌਲੀ ਤੁਹਾਨੂੰ ਦੱਸਾਂਗੇ ਵੀਡੀਓ ਵਿੱਚ ਵੀ ਇਹ ਡੁੱਗੀ ਕਿਵੇਂ ਵਜਾਉਣੀ ਹੈ, ਤਲਵਾੜਾ ਖੁੱਲ੍ਹਾ ਹੱਥ ਕਿਵੇਂ ਮਾਰਨਾ ਹੈਗਾ ਅਤੇ ਬੰਦ ਤਲਵਾੜਾ ਕਿਵੇਂ ਵੱਜੇਗਾ। ਤਲਵਾੜਾ ਚਾਰ ਤਰ੍ਹਾਂ ਦਾ ਹੁੰਦਾ ਹੈਗਾ, ਖੁੱਲ੍ਹਾ ਹੋ ਗਿਆ, ਬੰਦ ਡੁੱਗੀ ਵਾਲਾ ਹੋ ਗਿਆ, ਜਿਹਦੇ ਦੁੱਗਣ ਵੱਜ ਜਾਂਦੀ ਆ ਉਹ ਉਹਨੂੰ ਉਹ ਤਲਵਾੜਾ ਬਣ ਜਾਂਦਾ, ਚੌਕੜਾ ਤਲਵਾੜਾ ਬਣ ਜਾਂਦਾ ਹੈਗਾ। ਇਹ ਤਾਂ ਆਪਣੇ ਸਿਰ 'ਤੇ ਮਿਹਨਤ ਹੁੰਦੀ ਆ। ਜਦੋਂ ਆਪਾਂ ਨੂੰ ਢੋਲਕੀ ਦਾ ਗਿਆਨ, ਉਹ ਤੋਂ ਬਾਅਦ ਜਦੋਂ ਆਪਾਂ ਨੂੰ ਗਿਆਨ ਹੋਇਆ, ਸੁਰ ਗਿਆਨ ਹੋਣ ਤੋਂ ਬਾਅਦ ਪਤਾ ਲੱਗ ਜਾਵੇ ਇੱਥੇ ਹੁਣ ਆਹ ਹੱਥ ਵੱਜੇਗਾ। ਫਿਰ ਚੌਕੜ ਕਿਵੇਂ ਵਜਾਉਣੀ ਹੈ, ਚੌਕੜ ਤਲਵਾੜਾ ਕਿਵੇਂ ਵਜਾਉਣਾ ਹੈਗਾ। ਜਿਹੜੇ ਛੇ ਛੇ ਤੋੜੇ ਹੁੰਦੇ ਤਲਵਾੜੇ ਦੇ। ਇਹ ਹੌਲੀ ਹੌਲੀ ਜਿਵੇਂ ਜਿਵੇਂ ਵੀਡੀਓ ਆਊਗੀ ਨਾ, ਉਵੇਂ ਤੁਹਾਨੂੰ ਦੱਸਾਂਗੇ ਤਲਵਾੜੇ ਦੇ। ਅਗਾਂਹ ਕੱਲ੍ਹ ਨੂੰ ਆਪਾਂ ਵਾਜਾ ਲਿਆ ਕੇ ਉਹਦੇ ਨਾਲ ਤੁਹਾਨੂੰ ਵਜਾ ਕੇ ਦਿਖਾਵਾਂਗੇ ਤਲਵਾੜੇ ਦੇ ਤੋੜੇ ਕਿਵੇਂ ਪੈਂਦੇ ਹੈਗੇ ਆ। ਫਿਰ ਆਪਾਂ ਨਾਲ ਵਜਾਵਾਂਗੇ ਚਿਮਟਾ, ਵੀ ਚਿਮਟੇ ਦੀ ਕਲਾਸ ਵੀ ਸ਼ੁਰੂ ਕਰਨੀ ਹੈਗੀ ਆ। ਸੱਤ ਹੱਥ ਹੁੰਦੇ ਚਿਮਟੇ ਦੇ, ਉਹ ਕਿਹੜੇ ਕਿਹੜੇ ਹੱਥ ਹੁੰਦੇ ਚਿਮਟੇ ਦੇ। ਆਮ ਤਾਂ ਆਪਾਂ ਚਾਰ ਵਜਾਉਂਦੇ ਹੈਗੇ ਆ, ਪੱਤੀ ਕੜਾ ਇੱਕ ਦੋ ਤੇ ਇੱਕ ਦੋ ਤਿੰਨ ਚਾਰ। ਜਿਹੜੇ ਵਿਚਾਲੇ ਹੱਥ ਤਲਵਾੜੇ ਦੇ ਹੱਥ, ਜਿਹੜਾ ਤਲਵਾੜੇ ਦਾ ਚਿਮਟਾ ਉਹ ਅਲੱਗ ਹੁੰਦਾ ਹੈਗਾ। ਐਵੇਂ ਹੌਲੀ ਹੌਲੀ ਤੁਹਾਨੂੰ ਦੱਸਾਂਗਾ ਸਾਰਾ ਕੁਝ ਵੀਡੀਓ 'ਚ ਬਣਾ ਕੇ। ਕੱਲ੍ਹ ਨੂੰ ਚਿਮਟਾ ਜਾਂ ਪਰਸੋਂ ਚੱਕ ਚਿਮਟਾ ਸ਼ੁਰੂ ਕਰਨਾ ਹੈਗਾ, ਚਿਮਟਾ ਕਿਵੇਂ ਵਜਾਉਣਾ ਹੈਗਾ, ਢੋਲਕੀ ਕਿਵੇਂ ਸਿੱਖਣੀ ਹੈਗੀ। ਅੱਜ ਸਿਖਾਈ ਚੁਕਾਈ ਸੀ ਆਪਣੀ ਤਲਵਾੜੇ ਦੀ, ਹੁਣ ਦੁਬਾਰਾ ਇੱਕ ਵਾਰ ਤੁਹਾਨੂੰ ਫਿਰ ਦੱਸ ਦਿੰਦੇ ਹੈਗੇ ਆ ਤਲਵਾੜਾ ਕਿਵੇਂ ਵਜਾਉਣਾ ਹੈਗਾ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਹੈਗਾ ਤੋੜਾ, ਐਵੇਂ ਢੋਲਕੀ ਰੋਕਣੀ ਹੈਗੀ ਆ। ਇਹ ਢੋਲਕੀ ਦਾ ਮੇਨ ਤੋੜਾ ਆ ਗਿਆ। ਉਸ ਤੋਂ ਬਾਅਦ ਆ ਗਿਆ ਬੇਸ, ਖੁੱਲ੍ਹਾ ਬੇਸ ਮਾਰਨਾ ਹੈਗਾ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ। ਇਹ ਪੰਜ ਵਾਰੀ ਬੇਸ ਵੱਜੂਗਾ, ਤਿੰਨ ਵਾਰੀ ਤਲਵਾੜਾ ਵੱਜੂਗਾ, ਟੇਬਲ ਵੱਜੂਗਾ। ਉਸ ਤੋਂ ਬਾਅਦ ਇਹਦੀ ਮਾਤਰਾ ਪੂਰੀ ਹੋ ਜਾਂਦੀ। ਇਹ ਹੋ ਗਿਆ ਚੌਕੜ ਤਲਵਾੜਾ ਬੋਲਦੇ ਇਹਨੂੰ, ਇਹ ਛੋਟਾ ਤਲਵਾੜਾ ਹੋ ਗਿਆ। ਜਿਹੜੇ ਖੁੱਲ੍ਹੇ ਹੱਥ ਮਾਰਨੇ ਉਹ ਸੋਲਾਂ ਤਲਵਾੜਾ ਹੈਗਾ, ਉਹ ਥੋੜ੍ਹਾ ਵੱਡਾ ਹੈਗਾ। ਉਹਦੇ ਬਾਅਦ ਥੋੜ੍ਹੀ ਵੀਡੀਓ ਲੰਮੀ ਬਣੇਗੀ। ਅੱਜ ਵਾਸਤੇ ਆਪਾਂ ਇੰਨੀ ਵੀਡੀਓ ਬਣਾਉਣੀ ਹੈ ਕਿ ਆਹ ਤਲਵਾੜੀ ਚਕਾਈ ਕਿਵੇਂ ਕਰਨੀ ਹੈਗੀ ਆ। ਦੁਬਾਰਾ ਫਿਰ ਤੁਹਾਨੂੰ ਇੱਕ ਦੱਸ ਦਿੰਦੇ ਹੈਗੇ ਆ ਜਮਾਂ ਸੌਖੇ ਤਰੀਕੇ ਨਾਲ।
ਆਨੰਦ ਪਿਆ ਮੇਰੀ ਮਾਏ, ਦੋ ਵੱਜ ਗਏ। ਸਤਿਗੁਰੂ ਸਤਿਗੁਰੂ ਮੈਂ ਪਾਇਆ, ਖੁੱਲ੍ਹਾ ਹੱਥ ਵੱਜ ਗਿਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਤਲਵਾੜਾ, ਇਹ ਚਕਾਈ ਹੋ ਗਈ। ਉਦੋਂ ਗਾਂਹ ਕੀ ਹੋਊਗਾ? ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ। ਉਦੋਂ ਬਾਅਦ ਸ਼ੁਰੂ ਹੋਊਗਾ ਲਹਿਰੀਆ, ਇਹਨੂੰ ਬੋਲਦੇ ਲਹਿਰੀਆ। ਇਹ ਬੈਠ ਲਹਿਰੀਆ ਹੋ ਜਾਂਦਾ, ਵਿੱਚ ਖੁੱਲ੍ਹੇ ਹੱਥ ਵੀ ਮਾਰ ਸਕਦੇ ਆਪਾਂ, ਡੁੱਗੀ ਵਜਾ ਸਕਦੇ ਹਾਂ। ਇਹ ਲਹਿਰੀਆ ਹੋ ਗਿਆ। ਸਤਿਗੁਰੂ ਮੈਂ ਪਾਇਆ, ਆਨੰਦ ਪਿਆ ਮੇਰੀ ਮਾਏ। ਸਤ ਜਿਹੜਾ ਤਲ ਇਹਦਾ ਜਿਹੜਾ ਤਲਵਾੜਾ ਰੋਕਣਾ ਕਿਵੇਂ ਇਹਨੂੰ? ਸਤਿਗੁਰੂ ਮੈਂ ਪਾਇਆ, ਇਹ ਰੋਕਣਾ, ਇਹ ਰੋਕਣਾ ਡੁੱਗੀ ਵਜਾ ਕੇ ਖੁੱਲ੍ਹਾ ਹੱਥ ਮਾਰ ਸਕਦੇ ਹਾਂ ਆਪਾਂ, ਡੁੱਗੀ ਵਜਾ ਕੇ ਰੋਕ ਸਕਦੇ ਹਾਂ ਜੀ। ਆਹ ਦੇਖੋ, ਇਸ ਤੋਂ ਬਾਅਦ ਕੀ ਹੈ? ਇਹਦੇ ਵਾਸਤੇ ਆਪਾਂ ਨੂੰ ਡੁੱਗੀ ਦੀ ਮਿਹਨਤ ਕਰਨੀ ਪਏਗੀ। ਫਿਰ ਸਿੱਖੋ ਤਿਰਗੜ, ਲੰਮੀ ਤਿਰਗੜ ਕਿਵੇਂ ਪਾਉਣੀ ਹੈਗੀ ਆ। ਇਹਦੇ ਵਿੱਚ ਵੀ ਵੀਡੀਓ ਬਣਾਉਂਗਾ ਲੰਮੀ ਤਿਰਗੜ ਕਿਵੇਂ ਪਾਉਣੀ ਹੈਗੀ ਆ। ਮੈਂ ਲੰਮੀ ਤਿਰਗੜ ਤੁਹਾਨੂੰ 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 ਮੈਂ ਲੰਮੀ ਤਿਰਗੜ ਪਾ ਕੇ ਵਿਖਾਉਂਦਾ ਹੈਗਾ। ਦੇਖੋ, ਇਹ ਲੰਮੀ ਤਿਰਗੜ ਹੈਗੀ ਆ। ਇਹਦੇ ਵਾਸਤੇ ਆਪਾਂ ਨੂੰ ਮਿਹਨਤ ਬਹੁਤ ਜ਼ਿਆਦਾ ਚਾਹੀਦੀ, ਕਿਉਂਕਿ ਮਿਹਨਤ ਹੁੰਦੀ ਹੈ ਕਿ ਲੰਮੀ ਤਿਰਗੜ ਪਾਉਣੀ ਤੇ ਮਤਲਬ ਬੇਸੁਰਾ ਨਹੀਂ ਹੋਣਾ ਚਾਹੀਦਾ। ਹੁਣ ਜਿਵੇਂ ਲੰਮੀ ਤਿਰਗੜ ਧਾਰਨਾ 'ਚ ਪੜ੍ਹਨੀ ਹੈਗੀ ਆ, ਆਹ ਦੇਖੋ, ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਆਨੰਦ ਪਿਆ ਮਾਏ, ਸਤਿਗੁਰੂ ਮੈਂ ਪਾਇਆ। ਇਹ ਲੰਮੀ ਤਿਰਗੜ ਹੋ ਗਈ। ਇਹਦੇ ਵਿੱਚ ਕੀ ਹੈ? ਢੋਲਕੀ ਲੰਮੀ ਵੱਜਦੀ ਹੈ ਲੰਮੇ ਸਮੇਂ ਤੱਕ। ਇਹਦੇ 'ਚ ਆਪਾਂ ਪੂਰੀ ਧਾਰਨਾ ਵੀ ਪੜ੍ਹ ਸਕਦੇ ਹਾਂ। ਉਹ ਤਾਂ ਆਪਣੇ 'ਤੇ ਮਿਹਨਤ ਚਾਹੀਦੀ ਹੈ, ਆਪਣੀ ਮਿਹਨਤ ਕਿੰਨੀ ਕੁ, ਆਪਣਾ ਸੁਰ ਗਿਆਨ ਕਿੰਨਾ ਕੁ ਹੈਗਾ। ਜਿਵੇਂ ਮੈਂ ਹੁਣ ਧਾਰਨਾ ਪੜ੍ਹ ਸਕਦਾ, ਮੈਂ ਪੂਰੀ ਪੂਰੀ ਧਾਰਨਾ ਵਿੱਚ ਤਿਰਗੜ ਪਾ ਸਕਦਾ, ਮੇਰੀ ਇੰਨੀ ਮਿਹਨਤ ਹੈਗੀ ਆ ਅਤੇ ਮੈਂ ਬੇਸੁਰਾ ਬਿਲਕੁਲ ਨਹੀਂ ਹੋਊਂਗਾ, ਕਿਉਂਕਿ ਮੇਰੀ ਮਿਹਨਤ ਬਹੁਤ ਜ਼ਿਆਦਾ ਹੈਗੀ ਆ। ਇਸ ਤਰ੍ਹਾਂ ਜਦੋਂ ਆਪਾਂ ਮਿਹਨਤ ਕਰਾਂਗੇ ਢੋਲਕੀ 'ਤੇ, ਹੌਲੀ ਹੌਲੀ ਸਟੈਪ ਬਾਏ ਸਟੈਪ, ਢੋਲਕੀ ਦੇ ਬੱਤੀ ਹੱਥ ਹੁੰਦੇ ਹੈਗੇ ਆ। ਤੁਹਾਨੂੰ ਆਪਾਂ ਬੱਤੀ ਦੇ ਵਧੀਆ ਹੱਥ ਸਿਖਾਵਾਂਗੇ, ਪਰ ਹੌਲੀ ਹੌਲੀ ਸਮਾਂ ਲੱਗੇਗਾ। ਵੀ ਚੌਕੜ ਸ਼ੁਰੂ ਹੋ ਗਈ, ਦੁੱਗਣ, ਲਹਿਰੀਆ, ਤਲਵਾੜਾ, ਪਹਿਰਵਾ, ਤਿੰਨ ਤਾਲ, ਇਹ ਹੱਥ ਬਹੁਤ ਆਉਂਦੇ ਢੋਲਕੀ ਵਿੱਚ ਵੱਜ ਸਕਦੇ, ਜਿਹੜੇ ਤਬਲੇ ਹੱਥ ਵੀ ਢੋਲਕੀ 'ਤੇ ਵੱਜ ਸਕਦੇ ਹੈਗੇ ਆ। ਪਰ ਉਹ ਥੋੜ੍ਹੀ ਮਿਹਨਤ, ਉਹਦੇ ਵਿੱਚ ਥੋੜ੍ਹੀ ਮਿਹਨਤ ਬਾਹਲੀ ਚਾਹੀਦੀ ਹੈਗੀ ਆ। ਹੱਥ ਦੀ ਸਫਾਈ ਜਿਹੜੀ ਸਭ ਤੋਂ ਹੱਥ 'ਚ ਹੁੰਦੀ ਹੈ, ਚੌਕੜ ਦੀ ਸਫਾਈ ਹੋਣੀ ਹੈ। ਜਦੋਂ ਹੱਥ ਆਪਣੇ ਆਪ ਚੌਕੜੇ ਹੱਥ ਸਫਾਈ ਹੋ ਗਈ ਨਾ, ਉਸ ਤੋਂ ਬਾਅਦ ਆਪਣੇ ਹੱਥ ਖੁੱਲ੍ਹ ਜਾਣਗੇ। ਚੌਕੜ ਕਿਵੇਂ ਆ? ਦੇਖੋ, ਇਹ ਚੌਕੜ ਹੈਗੀ ਆ। ਸਭ ਤੋਂ ਢੋਲਕੀ ਦਾ ਮੇਨ ਹੱਥ ਆਹੀ ਹੁੰਦਾ ਹੈਗਾ। ਇਹਦੇ 'ਚ ਕੀ ਆ, ਪੰਜ ਹੱਥ ਖੁੱਲ੍ਹੇ ਵੱਜਦੇ ਆ, ਤਿੰਨ ਬੰਦ ਵੱਜਦੇ ਹੈਗੇ ਆ। ਇਹਦੀ ਮਾਤਰਾ ਹੋ ਗਈਆਂ। ਜਦੋਂ ਇਹ ਮੇਨ ਹੱਥ ਸਿੱਖਣਾ, ਥੋੜ੍ਹਾ ਹੱਥ ਸਿੱਖਣਾ ਔਖਾ ਸੌਖਾ ਵੀ ਹੈ, ਪਰ ਇੰਨਾ ਔਖਾ ਵੀ ਨਹੀਂ ਹੈਗਾ। ਪਰ ਇਹ ਥੋੜ੍ਹੀ ਜਿਹੜੀ ਕੰਪਰੋਮਾਈਜ਼ ਬਹੁਤ ਜ਼ਿਆਦਾ ਹੋ ਜਾਂਦੀ ਆ, ਕਿਉਂਕਿ ਇਹਦੇ ਤਿੰਨ ਹੱਥ ਬੰਦ ਵੱਜਦੇ ਨੇ, ਪੰਜ ਖੁੱਲ੍ਹੇ ਵੱਜਦੇ ਹੈਗੇ, ਉਹਨੂੰ ਉਹਦੇ ਵਿਚਾਲੇ ਹੱਥ ਮਾਰਨਾ ਹੁੰਦਾ ਹੈਗਾ। ਇਹ ਤੁਹਾਨੂੰ ਨਾ ਆਪਣੇ ਥੋੜ੍ਹੇ ਦਿਨਾਂ ਬਾਅਦ ਕਾਪੀ ਲਵਾਂਗੇ, ਕੋਈ ਕਾਪੀ 'ਤੇ ਆਪਾਂ ਲਿਖਾਇਆ ਕਰਾਂਗੇ ਵੀ ਇਹਦੀ ਮਾਤਰਾ ਕਿਵੇਂ ਕਿਵੇਂ ਪੂਰੀਆਂ ਕਰਨੀਆਂ ਹੈਗੀਆਂ, ਜਾਂ ਇੱਕ ਸਾਈਡ 'ਤੇ ਮਾਤਰਾ ਲਿਖ ਕੇ ਪਾ ਦਿਆ ਕਰਾਂਗੇ ਵੀ ਇਹਦੀ ਮਾਤਰਾ ਇੰਨੀਆਂ ਵੱਜਣਗੀਆਂ, ਦੋ ਇਕੱਠੀਆਂ ਮਾਰਨੀਆਂ, ਪੰਜ ਇਕੱਠੀਆਂ ਮਾਰਨੀਆਂ। ਇਹ ਹੌਲੀ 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 ਜਿਵੇਂ ਸਟੈਪ ਬਾਏ ਸਟੈਪ ਵੀਡੀਓ ਦੇਖੋਗੇ ਨਾ, ਉਹ ਦੱਸਿਆ ਜਾਏਗਾ ਤੁਹਾਨੂੰ ਵੀਡੀਓ। ਢੋਲਕੀ, ਫਿਰ ਚਿਮਟਾ, ਫਿਰ ਚਿਮਟੇ ਦੀ ਮਾਤਰਾ ਕਿਵੇਂ, ਢੋਲਕੀ ਚਿਮਟਾ ਕਿਵੇਂ ਵੱਜੇਗਾ। ਆਪਾਂ ਆਮ ਬਸ ਦੋ ਹੱਥ ਮਾਰਦੇ ਚਿਮਟੇ 'ਤੇ, ਦੋ ਵਾਲਾ ਜਾਂ ਚਾਰ ਵਾਲਾ, ਸੱਤ ਹੱਥ ਚਿਮਟੇ ਦੇ ਹੁੰਦੇ ਹੈਗੇ ਆ। ਆਪਾਂ ਤੁਹਾਨੂੰ ਸੱਤ ਹੀ ਸੱਤ ਹੱਥ ਸਿਖਾਵਾਂਗੇ। ਤੇ ਜਿਹੜੇ ਨਵੇਂ ਮੁੰਡੇ ਢੋਲਕੀ ਸਿੱਖਣਾ ਚਾਹੁੰਦੇ ਹਨ ਭਾਈ, ਸਾਡੇ ਚੈਨਲ ਨਾਲ ਜੁੜੋ, ਸਾਡਾ ਚੈਨਲ ਸਬਸਕ੍ਰਾਈਬ ਕਰੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।